ਅੱਜ ਖੇਚਲ ਤੁਹਾਨੂੰ ਤਾਂ ਦਿੱਤੀ ਆ ਕਿ ਅਖਬਾਰਾਂ 'ਚ ਨਿੱਤ ਖਬਰਾਂ ਆ ਰਹੀਆਂ ਨੇ ਕਿ ਝੋਨੇ ਦਾ ਸੀਜ਼ਨ ਆ ਰਿਹਾ। Punjab ਸਰਕਾਰ ਬਿਲਕੁਲ ਲਾਪਰਵਾਹ ਹੋਈ ਬੈਠੀ ਆ, ਕੋਈ ਧਿਆਨ ਨਹੀਂ ਦੇ ਰਹੀ। ਸਪੇਸ ਗਡਾਊਨ ਦੇ ਵਿੱਚ ਅਗਲਾ ਝੋਨਾ ਰੱਖਣ ਲਈ ਹੈ ਨਹੀਂ, ਬਲਕਿ ਪਿਛਲਾ ਚਾਵਲ ਵੀ ਸਾਢੇ ਚਾਰ ਲੱਖ ਟਨ ਦੇ ਕਰੀਬ, ਮੀਟ੍ਰਿਕ ਟਨ ਦੇ ਕਰੀਬ, ਸਾਢੇ ਚਾਰ ਲੱਖ ਮੀਟ੍ਰਿਕ ਟਨ ਦੇ ਕਰੀਬ ਅਜੇ ਪਿਛਲੇ ਸਾਲ ਦਾ ਚਾਵਲ ਲੱਗਣ ਤੋਂ ਬਾਹਰ ਪਿਆ ਅਤੇ ਅੱਗੇ ਨੂੰ ਝੋਨਾ ਆ ਗਿਆ, ਉਹਦੇ ਲਈ ਸਪੇਸ ਦੀ ਕੋਈ ਚਾਂਸ ਹੀ ਹੈ ਨਹੀਂ। ਅਤੇ Punjab, ਅਫਸੋਸ ਇਸ ਗੱਲ ਦਾ ਕਿ Punjab ਸਰਕਾਰ ਦਾ ਨਾ ਤਾਂ ਕੋਈ ਵਜ਼ੀਰ, ਨਾ ਕੋਈ ਅਧਿਕਾਰੀ, ਨਾ ਮੁੱਖ ਮੰਤਰੀ ਸਾਹਿਬ ਆਪ ਕੇਂਦਰ ਦੇ ਤੱਕ ਪਹੁੰਚ ਤੱਕ ਨਹੀਂ ਕੀਤੀ। ਕੇਵਲ ਬਹਾਨਾ ਕੇਂਦਰ ਨੂੰ ਗਾਲਾਂ ਕੱਢਣ ਦਾ ਬਣਾਉਣ ਲਈ, ਦਿਲ ਖੁਸ਼ ਕਰਨ ਲਈ Punjab ਨੂੰ ਇੱਕ ਬਲਦੀ ਦੇ ਬੁੱਥੇ 'ਚ ਪਾਉਣਾ ਕਿਸੇ ਤਰ੍ਹਾਂ ਵੀ ਉਚਿਤ ਨਹੀਂ। ਔਰ ਝੋਨਾ ਮੰਡੀਆਂ ਵਿੱਚ ਰੁਲੇਗਾ, ਸ਼ੈਲਰ ਮਾਲਕ, ਆੜ੍ਹਤੀ, ਕਿਸਾਨ ਆਪਸ ਵਿੱਚ ਟਕਰਾਅ 'ਚ ਆਉਣਗੇ। ਇਸ ਤਰ੍ਹਾਂ ਦੀ ਸਥਿਤੀ ਨੂੰ ਰੋਕਣ ਲਈ ਸਰਕਾਰ ਨੂੰ ਸੰਜੀਦਾ ਸੰਜੀਦਾ ਹੋਣ ਦੀ ਲੋੜ ਆ ਔਰ ਧਿਆਨ ਦੇਣ ਦੀ ਲੋੜ ਆ। ਕੇਂਦਰ ਤੱਕ ਪਹੁੰਚ ਕਰਕੇ ਮਤਲਬ ਘੱਟੋ ਘੱਟ ਜੇ ਚਾਰ ਪੰਜ ਸੌ ਸਪੈਸ਼ਲ ਡੇਲੀ ਲੱਗੇ ਨਾ, ਸੋਰੀ, ਮਹੀਨੇ 'ਚ ਲੱਗੇ, ਤਾਂ ਕਿਤੇ ਝੋਨਾ ਚੁੱਕਿਆ ਜਾ ਸਕਦਾ। ਹੁਣ ਜਿਹੜੀ ਕੇਵਲ ਸੌ ਕੁ ਸਪੈਸ਼ਲ ਮਹੀਨੇ ਦੀ ਲੱਗ ਰਹੀ ਆ, ਜਿਹੜੀ ਕਿਸੇ ਤਰ੍ਹਾਂ ਵੀ ਸਪੇਸ ਬਣਾ ਸਕਣ ਦੇ ਵੀ ਸਮਰੱਥ ਨਹੀਂ ਹੋਏਗੀ। ਔਰ ਅੱਜ ਦੀ ਜਿਹੜੀ ਰਾਜਨੀਤੀ ਹੈ ਨਾ, ਇਹ ਜਿਹੜੇ ਆਗੂ ਅਤੇ ਸਰਕਾਰਾਂ ਨੇ ਕੇਵਲ ਬਿਆਨਬਾਜ਼ੀ ਤੱਕ ਹੀ ਸੀਮਿਤ ਰਹਿ ਗਏ, ਕੇਵਲ ਮੀਡੀਆ ਜਾਂ ਖਬਰਾਂ ਤੱਕ ਹੀ ਚਮਕਾਉਣ ਲਈ ਰਹਿ ਗਏ। ਸੁਹਿਰਦ ਯਤਨ ਕਰਕੇ ਸਮੱਸਿਆਵਾਂ ਦੇ ਅਮਲੀ ਹੱਲ ਕੱਢਣ ਕਰ ਲਈ ਕੋਈ ਵੀ ਯਤਨਸ਼ੀਲ ਨਹੀਂ ਹੈ। ਸੋ ਇਹ ਤਰਾਸਦੀ ਆ Punjab ਦੀ। ਅੱਜ Punjab ਜਿਹੜਾ ਬਹੁਤ ਚੁਣੌਤੀਆਂ ਵਿੱਚ ਘਿਰਿਆ ਹੋਇਆ। ਪਹਿਲਾਂ Punjab ਦੇ ਜਿਹੜੇ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਨੇ, ਉਹ ਵੀ ਸਰਕਾਰ ਦੀ ਲਾਪਰਵਾਹੀ ਅਤੇ ਕੁਤਾਹੀ ਕਰਕੇ ਰੁਕੇ ਹੋਏ ਨੇ। ਨਸ਼ਿਆਂ ਦੀ ਬਹੁਤਾਤ ਵੀ ਸਰਕਾਰ ਦੀ ਲਾਪਰਵਾਹੀ ਕਰਕੇ ਵੱਧ ਰਹੀ ਆ। ਔਰ Punjab ਦੇ ਜਿਹੜੇ ਅਹਿਮ ਮਸਲੇ ਸੀ, ਜਿਵੇਂ ਡੈਮ 'ਤੇ ਕੰਟਰੋਲ ਜਿਹੜਾ ਸਥਾਈ ਮੈਂਬਰਸ਼ਿਪ ਦਾ, ਉਹ ਖੋਹ ਲੈਣਾ, ਉਹਦੇ ਬਾਰੇ ਕੋਈ ਗੱਲ ਨਹੀਂ ਹੋਈ। ਸੋ ਇਹ ਸਾਰੀਆਂ ਗੱਲਾਂ ਮਤਲਬ ਇੱਕ Punjab ਨੂੰ ਲਾਵਾਰਸ ਦੇ ਤੌਰ 'ਤੇ ਬਣਾ ਰਹੀਆਂ ਨੇ। ਸੋ ਅੱਜ Punjab ਦੇ ਵਾਸੀਆਂ ਨੂੰ, ਪੰਜਾਬੀਆਂ ਨੂੰ ਜਿਹੜੀ ਅੱਜ ਚਿੰਤਾ ਹੈ, ਫਿਕਰ ਆ ਉਹ ਇਸ ਗੱਲ ਦਾ ਕਿ ਜਿਨ੍ਹਾਂ ਦੇ ਹੱਥ ਵਾਗਡੋਰ ਸੰਭਾਲੀ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਚਿੰਤਾ ਨਹੀਂ ਲੱਗ ਰਹੀ। ਸੋ ਮੈਂ ਅਪੀਲ ਕਰਦਾ Punjab ਸਰਕਾਰ ਨੂੰ ਕਿ ਉਹ ਤੁਰੰਤ ਧਿਆਨ ਦੇਵੇ, ਸੰਜੀਦਗੀ ਦਿਖਾਵੇ ਔਰ ਆਉਣ ਵਾਲੇ ਸੀਜ਼ਨ ਦੇ ਵਿੱਚ ਝੋਨਾ ਜਿਹੜਾ ਚੰਗੀ ਤਰ੍ਹਾਂ ਖਰੀਦਿਆ ਜਾ ਸਕੇ, ਕੋਈ ਪਰੇਸ਼ਾਨੀ ਨਾ ਆਵੇ, ਉਹਦੇ ਪ੍ਰਬੰਧ ਕੀਤੇ ਜਾਣ, ਕਿਉਂਕਿ ਤਕਰੀਬਨ ਇੱਕ ਲੱਖ ਅੱਸੀ ਇੱਕ ਸੌ ਅੱਸੀ ਲੱਖ ਟਨ ਦੇ ਕਰੀਬ, ਇੱਕ ਸੌ ਅੱਸੀ ਲੱਖ ਮੀਟਰਿਕ ਟਨ ਦੇ ਕਰੀਬ ਪੈਡੀ ਜਿਹੜੀ ਅਸੀਂ ਖਰੀਦਦੇ ਹਾਂ, ਜਿਹਦਾ ਇੱਕ ਸੌ ਪੱਚੀ ਲੱਖ ਮੀਟਰਿਕ ਟਨ ਦੇ ਕਰੀਬ ਚਾਵਲ ਬਣਦਾ, ਅਤੇ ਐਡਾ ਵੱਡਾ ਭੰਡਾਰ ਜਿਹੜਾ ਹੈ ਉਹਦੀ ਵਿਵਸਥਾ ਜ਼ਰੂਰੀ ਆ।
ਜੀ ਸਰ, ਸ਼੍ਰੋਮਣੀ Akali Dal ਨੂੰ ਲਗਾਤਾਰ ਬੈਕਫੁੱਟ ਤੇ ਹੋਣਾ ਪੈ ਰਿਹਾ ਹੈਗਾ। ਅ- ਆਮ ਆਮ ਆਦਮੀ ਪਾਰਟੀ ਦੇ ਵਿੱਚ ਲਗ- ਜਾ ਰਹੇ ਨੇ, ਕੱਲ੍ਹ ਡਿੰਪੀ ਢਿੱਲੋਂ ਛੱਡ ਗਏ ਨੇ।
ਕੱਲ੍ਹ ਛੱਡ ਕੇ ਗਏ ਨੇ ਜੀ, ਕਿਵੇਂ ਦੇਖਦੇ ਹੋਗੇ? ਡਿੰਪੀ ਢਿੱਲੋਂ ਕਾਫੀ ਅਹਿਮ ਚਿਹਰਾ ਸੀਗਾ Akali Dal ਦਾ।
ਮਨਪ੍ਰੀਤ ਬਾਦਲ ਤੇ ਆ ਰਿਹਾ ਵੀ ਮਨਪ੍ਰੀਤ ਬਾਦਲ ਦੁਬਾਰਾ ਤੋਂ Akali Dal ਚ ਆ ਸਕਦੇ ਨੇ।
ਕਿਵੇਂ ਦੇਖਦੇ ਹੋ ਜੀ ਸਾਰੇ ਨੂੰ?
ਦੇਖੋ, ਡਿੰਪੀ ਢਿੱਲੋਂ ਵਰਗੇ ਵਿਅਕਤੀ ਦਾ Akali Dal ਨੂੰ ਛੱਡ ਕੇ ਜਾਣਾ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਾਰ-ਬਾਰ ਸੁਨੇਹਾ ਦੇਣਾ ਕਿ ਉਹ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਇਮਾਨਦਾਰੀ ਨਾਲ ਲਾਗੂ ਕਰਨ। ਡਿੰਪੀ ਢਿੱਲੋਂ ਦਾ ਪਾਰਟੀ ਨੂੰ ਛੱਡਣਾ ਇਸ ਗੱਲ ਦੇ ਸੰਕੇਤ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਿਹੜੀ ਆ ਉਹ ਸ਼੍ਰੋਮਣੀ Akali Dal ਨੂੰ ਕਿਤੇ ਕਿਨਾਰੇ ਨਹੀਂ ਲਾ ਸਕਦੀ। ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਕਿਸੇ ਵਿਅਕਤੀ ਦੀਆਂ, ਕਿਸੇ ਇੱਕ ਗਰੁੱਪ ਦੀਆਂ ਨਹੀਂ ਸੀ, ਉਹ ਆਮ Punjab ਹਿਤੈਸ਼ੀ, ਪੰਥ ਹਿਤੈਸ਼ੀ ਔਰ ਸ਼੍ਰੋਮਣੀ Akali Dal ਦੇ ਡੈਡੀਕੇਟਡ ਵਰਕਰਾਂ ਦੀਆਂ ਭਾਵਨਾ ਦੀ ਕਲਮਬੰਦ ਰਿਪੋਰਟ ਸੀ, ਜਿਹਤੇ ਅਮਲ ਨਾ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਵੱਡਾ ਨੁਕਸਾਨ ਪਾਰਟੀ ਦਾ ਕਰਵਾ ਲਿਆ। ਅੱਜ ਵੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਮੀਡੀਆ ਰਾਹੀਂ, ਮਤਲਬ ਬੇਨਤੀ ਕਰਦੇ ਹਾਂ ਕਿ ਅੱਜ ਵੀ ਪਾਰਟੀ ਨੂੰ ਬਚਾਉਣ ਦੀ ਲੋੜ ਆ। ਅੱਜ ਵੀ ਪੰਥ ਨੂੰ, Punjab ਨੂੰ, ਪਾਰਟੀ ਨੂੰ ਜਿਹੜੀਆਂ ਚੁਣੌਤੀਆਂ ਨੇ ਇਹਨਾਂ ਚੋਂ ਕੱਢਣ ਲਈ ਕੇਵਲ ਅਤੇ ਕੇਵਲ ਆਪਣੇ ਵਰਕਰਾਂ ਦੀ, ਪੰਜਾਬੀਆਂ ਦੀ, ਪੰਥ ਹਿਤੈਸ਼ੀਆਂ ਦੀ ਭਾਵਨਾ ਨੂੰ ਪੂਰਾ ਕਰਨ ਲਈ ਪਾਰਟੀ ਪ੍ਰਧਾਨਗੀ ਤੋਂ ਤਿਆਗ ਪੱਤਰ ਦੇ ਕੇ ਮਤਲਬ ਪਾਰਟੀ ਨੂੰ ਸਹੀ ਲੈ ਲਾਈਨ 'ਤੇ ਲਿਆਉਣ ਲਈ ਰਾਹ ਬਣਾਉਣ ਦੀ ਲੋੜ ਆ। ਡਿੰਪੀ ਢਿੱਲੋਂ ਵਰਗੇ ਬੰਦੇ, ਮਤਲਬ ਇਹ ਕਹਿ ਸਕਦੇ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਹਠੀ ਅਤੇ ਅੜੀਅਲ ਰਵੱਈਏ ਨੇ ਇੱਕ ਹੋਰ ਸਰਕਰਦਾ ਅਕਾਲੀ ਲੀਡਰ ਜਿਹੜਾ ਹੈ ਉਹ ਪਾਰਟੀ 'ਚੋਂ ਗਵਾ ਲਿਆ। ਆਪਾਂ ਇਹ ਕਹਿ ਸਕਦੇ ਆ ਵੀ ਉਹਨਾਂ ਦੇ ਅੜੀਅਲ ਅਤੇ ਹਠੀ ਰਵੱਈਏ ਨੇ ਉਹਨਾਂ ਨੇ ਲੋਕਾਂ ਦੇ ਫਤਵੇ ਦੇ ਵਿਰੋਧ ਦੇ ਵਿੱਚ ਜਿੱਦ ਫੜ ਕੇ ਜਾਣੀ ਸ਼ਤੀਰ ਤੋਂ ਗੁੱਲੀ ਬਣਾ ਤਾ ਪਾਰਟੀ ਨੂੰ।
ਹੂੰ।
ਤੁਹਾਨੂੰ ਲੱਗਦਾ ਹੈ ਕਿ
ਡਿੰਪੀ ਢਿੱਲੋਂ ਦੇ ਦੁਆਰਾ ਇਹ ਵੀ ਗੱਲ ਕਹੀ ਗਈ ਕਿ ਜਿਸ ਤਰ੍ਹਾਂ ਨਾਲ ਪ੍ਰਧਾਨ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਆਪਣਾ ਅਗਲੇ ਦਾ ਕੈਰੀਅਰ ਡਿਸਾਈਡ ਕਰ ਲਓ, ਮਨਪ੍ਰੀਤ ਬਾਦਲ ਦੁਬਾਰਾ ਤੋਂ ਪਾਰਟੀ ਦੇ ਵਿੱਚ ਸ਼ਾਇਦ ਆ ਜਾਣ, ਉਸ ਨੂੰ ਕਿਵੇਂ ਦੇਖਦੇ ਹੋ? ਬੀਜੇਪੀ ਦੀ ਪਹਿਲਾਂ ਵੀ ਤੁਸੀਂ ਗੱਲ ਕਰਦੇ ਰਹੇ ਹੋ ਕਿ ਅਸੀਂ ਮਿੰਨਤਾਂ ਕਰੀਆਂ ਸੀ ਕਿ ਬੀਜੇਪੀ ਨਾਲ ਅਲਾਈਅੰਸ ਕਰ ਲਓ, ਪਰ ਹੁਣ ਮਨਪ੍ਰੀਤ ਬਾਦਲ ਬੀਜੇਪੀ ਦੇ ਵਿੱਚ ਮੌਜੂਦ ਨੇਗੇ ਤੇ ਉਹਨਾਂ ਨੂੰ ਵਾਪਸ ਲਿਆਉਣ ਦੇ ਲਈ ਇੱਕ ਡਿੰਪੀ ਢਿੱਲੋਂ ਨੂੰ ਬਾਹਰ ਦਾ ਰਸਤਾ ਦਿਖਾਇਆ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਡੀਪੀ ਢਿੱਲੋਂ ਹੋਰਾਂ ਨੇ ਜਿਹੜੀਆਂ ਸੱਚਾਈ ਸਾਹਮਣੇ ਲਿਆਂਦੀ ਆ ਮੀਡੀਆ ਰਾਹੀਂ, ਉਹ ਬੜੀ ਹੈਰਾਨੀਜਨਕ ਆ ਔਰ ਇਹ ਸਾਬਤ ਕਰਦੀ ਆ ਵੀ ਅੱਗਾ ਦੌੜ ਪਿੱਛਾ ਚੌੜ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪਾਲਿਸੀ ਰਹੀ ਹੈ ਨਾ, ਅੱਗਾ ਦੌੜ ਪਿੱਛਾ ਚੌੜ, ਆਪਣੇ ਸੁਹਿਰਦ ਅਤੇ ਪਾਰਟੀ ਦੇ ਵਫਾਦਾਰਾਂ 'ਤੇ ਵਿਸ਼ਵਾਸ ਨਾ ਕਰਕੇ ਬੇਗਾਨਿਆਂ 'ਤੇ ਵਿਸ਼ਵਾਸ ਕਰਨ ਦੀ ਜਿਹੜੀ ਸੋਚ ਆ, ਉਹਨੇ ਅੱਜ Akali Dal ਨੂੰ ਕਹਿ ਸਕਦੇ ਅਰਸ਼ 'ਤੇ ਫਰਸ਼ 'ਤੇ ਪਹੁੰਚਾਇਆ।
ਸਰ, ਅ, ਇੱਕ ਕੰਗਨਾ ਰਣੌਤ ਨੇ ਕਿਸਾਨਾਂ ਦੇ ਖਿਲਾਫ ਜਿਹੜੀ ਸ਼ਬਦਾਵਲੀ ਬੋਲੀ, ਤੁਸੀਂ ਵੀ ਐਮਪੀ ਦੀ ਹੋ, ਉਹ ਵੀ ਐਮਪੀ ਹੈ, ਕਿ ਇਸ ਤਰ੍ਹਾਂ ਦੀ ਸ਼ਬਦਾਵਲੀ ਉਹਨਾਂ ਨੂੰ ਯੂਜ਼ ਕਰਨੀ ਚਾਹੀਦੀ ਕਿਸਾਨਾਂ ਨੂੰ?
ਕੰਗਣਾ ਜੀ ਵੱਲੋਂ ਬੋਲੀ ਭਾਸ਼ਾ ਬਹੁਤ ਮੰਦਭਾਗੀ ਆ ਔਰ ਬੜੀ ਚਿੰਤਾ ਵਾਲੀ ਆ। ਜੇ ਜ਼ਿੰਮੇਵਾਰ ਲੋਕ ਕਿਸੇ ਖਾਸ ਵਰਗ ਲਈ, ਖਾਸ ਤੌਰ 'ਤੇ ਕਿਸਾਨੀ, ਜਿਹਨੂੰ ਦੇਸ਼ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ, ਜਿਹੜੀ ਦੇਸ਼ ਦੀ ਭੁੱਖਮਰੀ ਦੂਰ ਕਰਨ ਲਈ ਆਪਣੀ ਮਿਹਨਤ ਕਰਦੀ ਆ, ਉਸ ਕਿਸਾਨੀ 'ਤੇ ਇਸ ਤਰ੍ਹਾਂ ਦੇ ਤੰਜ ਕੱਸਣੇ, ਭਾਸ਼ਾ ਬੋਲਣੀ ਮੈਂ ਸਮਝਦਾ ਬਹੁਤ ਮੰਦਭਾਗੀ ਆ ਔਰ ਇਹਦਾ ਨੋਟਿਸ ਲੈਣਾ ਚਾਹੀਦਾ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੂੰ। ਔਰ ਕੰਗਨਾ ਨੇ ਕਈ ਹੋਰ ਪੁਆੜੇ ਪਾਏ ਹੋਏ ਨੇ ਜਿਹੜੇ ਮੈਂ ਸਮਝਦਾ ਇਸ ਮੁਲਕ ਦੀ ਰਾਜਨੀਤੀ ਲਈ ਗਲਤ ਰਵਾਇਤਾਂ ਪਾ ਰਹੇ ਨੇ। ਸੋ ਅਸੀਂ ਅਪੀਲ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੂੰ ਕਿ ਇਸ ਤਰ੍ਹਾਂ ਦੀ ਭਾਸ਼ਾ ਬੋਲਣ ਵਾਲਿਆਂ 'ਤੇ, ਇਸ ਤਰ੍ਹਾਂ ਦੇ ਵਿਵਹਾਰ ਕਰਨ ਵਾਲੇ ਆਪਣੇ ਲੀਡਰਾਂ 'ਤੇ ਉਹ ਜ਼ਰੂਰ ਲਗਾਮ ਪਾਉਣ। ਤਾਂ ਜਿਹੜੀ ਸ਼੍ਰੋਮਣੀ Akali Dal ਸੁਧਾਰ ਲਹਿਰ ਦਾ ਇੱਕੋ ਇੱਕ ਟੀਚਾ ਕਿ ਜਿਹੜੀਆਂ ਕਮੀਆਂ ਆਈਆਂ ਸ਼੍ਰੋਮਣੀ Akali Dal 'ਚ, ਜਿਹਨਾਂ ਕਰਕੇ ਸ਼੍ਰੋਮਣੀ Akali Dal ਅਰਸ਼ 'ਤੇ ਫਰਸ਼ 'ਤੇ ਆਇਆ, ਜਿਹਦੇ ਕਰਕੇ ਸ਼੍ਰੋਮਣੀ Akali Dal ਦੇ ਵਿਰੁੱਧ Punjab ਦੇ ਲੋਕ ਵਾਰ-ਵਾਰ ਫਤਵਾ ਦੇ ਰਹੇ ਨੇ, ਉਹ ਕਮੀਆਂ ਦੂਰ ਕੀਤੀਆਂ ਜਾਣ, ਉਹ ਘਾਟਾਂ ਦੂਰ ਕੀਤੀਆਂ ਜਾਣ।
ਅਠਾਰਾਂ
ਜਿਸ ਤਰ੍ਹਾਂ ਦੇ ਲੋਕਾਂ ਦੀ ਭਾਵਨਾ, ਉਸ ਭਾਵਨਾ ਦੇ ਅਨੁਸਾਰ ਸ਼੍ਰੋਮਣੀ Akali Dal ਨੂੰ ਲੀਡਰਸ਼ਿਪ ਦਿੱਤੀ ਜਾਵੇ।
ਵਾਈਫਾਈ ਦੀ ਗੱਲ।
ਜਿਸ ਤਰ੍ਹਾਂ ਦੀ ਤਵੱਕੋ ਅਕਾਲੀਆਂ ਦੇ ਲੋਕ ਕਰਦੇ ਨੇ ਕਿ ਅਕਾਲੀਆਂ ਦਾ ਲੀਡਰ ਕਿਹੋ ਜਿਹਾ ਹੋਵੇ, ਉਹਦਾ ਚਿਹਰਾ ਕਿਹੋ ਜਿਹਾ ਹੋਵੇ, ਉਹਦੀ ਭਾਸ਼ਾ ਕਿਹੋ ਜਿਹੀ ਹੋਵੇ, ਉਹਦਾ ਚਾਲ ਚੱਲਣ ਵਿਵਹਾਰ ਕਿਹੋ ਜਿਹਾ ਹੋਵੇ, ਮਤਲਬ ਉਸ ਤਰ੍ਹਾਂ ਦੀ ਜਿਸ ਤਰ੍ਹਾਂ ਦੀ ਲੋਕ ਤਵੱਕੋ ਕਰਦੇ ਨੇ, ਉਸ ਤਰ੍ਹਾਂ ਦਾ Akali Dal ਬਣਾਉਣਾ ਸਾਡਾ ਸਭ ਤੋਂ ਪਹਿਲਾ ਮਕਸਦ ਹੋਏਗਾ। ਔਰ ਉਹਦੇ ਲਈ ਅਸੀਂ ਯਤਨ ਕਰਾਂਗੇ ਕਿ ਜਿਹੜੀ ਵੀ ਅਕਾਲ ਆਉਣ ਵਾਲੇ ਸਮੇਂ ਵਿੱਚ ਅਕਾਲੀ ਲੀਡਰਸ਼ਿਪ ਆ, ਉਹ ਅਕਾਲੀ ਲੀਡਰਸ਼ਿਪ ਉਹਨਾਂ ਹੱਥਾਂ ਵਿੱਚ ਹੋਵੇ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਜਿਨ੍ਹਾਂ ਨੇ ਪਾਰਟੀ ਲਈ ਕੋਈ ਵਿਸ਼ੇਸ਼ ਯੋਗਦਾਨ ਪਾਇਆ ਹੋਵੇ, ਜਿਨ੍ਹਾਂ ਦੇ ਚਿਹਰੇ ਤੋਂ ਪੰਥਕ ਅਕਸ ਝਲਕਦਾ ਹੋਵੇ, ਜਿਨ੍ਹਾਂ ਦੇ ਵਿਵਹਾਰ ਤੋਂ ਲੋਕਾਂ ਦੀ ਨਿਸ਼ਕਾਮ ਸੇਵਾ ਕਰਨ ਦਾ ਇਰਾਦਾ ਪ੍ਰਗਟ ਹੁੰਦਾ ਹੋਵੇ, ਕੋਈ ਖੁਦਗਰਜ ਜਾਤੀ ਹਿੱਤਾਂ ਦਾ ਜਾਤੀ ਲਾਭ ਲੈਣ ਵਾਲੇ ਲੋਕ ਜਿਹੜੇ, ਉਹਨਾਂ ਦੇ ਹੱਥ 'ਚ ਅਗਵਾਈ ਪਾਰਟੀ ਨੂੰ ਨਹੀਂ ਦਿੱਤੀ ਜਾ ਸਕਦੀ। ਔਰ ਪਿੱਛੇ ਜਿਹੜਾ ਰੋਹਬ ਖਤਮ ਹੋਇਆ ਅਕਾਲੀਆਂ ਦਾ, ਦਬਕਾ ਅਕਾਲੀਆਂ ਦਾ ਖਤਮ ਹੋਇਆ, ਭੈ ਅਕਾਲੀਆਂ ਦਾ ਖਤਮ ਹੋਇਆ, ਇਸੇ ਕਰਕੇ ਖਤਮ ਹੋਇਆ ਕਿ ਅਕਾਲੀ ਲੀਡਰਸ਼ਿਪ 'ਤੇ ਕੁਝ ਖੁਦਗਰਜ਼ ਲੋਕਾਂ ਨੇ ਕਬਜ਼ਾ ਕਰ ਲਿਆ, ਜਿਹੜੇ ਆਪਣੇ ਕਾਰੋਬਾਰਾਂ ਦੀ ਮਜਬੂਰੀ ਕਰਕੇ ਸਮੇਂ ਦੀਆਂ ਸਰਕਾਰਾਂ ਦੇ ਵਿਰੁੱਧ ਬੋਲਣ ਦੀ ਜੁਰਤ ਨਹੀਂ ਕਰਦੇ। ਇਸੇ ਕਰਕੇ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਨੇ ਅਕਾਲੀਆਂ ਨੂੰ ਟਿੱਚ ਸਮਝਣ ਲੱਗੀਆਂ ਨੇ। ਸੋ ਅਸੀਂ ਅਕਾਲੀਆਂ ਦਾ ਪੂਰਾ ਰੋਹਬ, ਦਬਕਾ, ਭੈ, ਸਤਿਕਾਰ ਇਸ ਮੁਲਕ ਦੀ ਰਾਜਨੀਤੀ ਵਿੱਚ ਦੁਬਾਰਾ ਬਣਾਉਣ ਲਈ ਸ਼੍ਰੋਮਣੀ Akali Dal ਸੁਧਾਰ ਲਹਿਰ ਜਿਹੜੀ ਆ ਆਪਣੇ ਵਰਕਰਾਂ ਕੋਲ, ਲੋਕਾਂ ਕੋਲ ਜਾਏਗੀ।
ਸੋ ਲੌਂਗੋਵਾਲ ਦੀ ਬਰਸੀ ਤੋਂ
ਸ਼੍ਰੋਮਣੀ Akali Dal ਸੁਧਾਰ ਲਹਿਰ ਨੂੰ ਬੜੀ ਸ਼ਕਤੀ ਦਿੱਤੀ ਆ, ਉਤਸ਼ਾਹ ਦਿੱਤਾ ਔਰ ਮੈਂ ਸਮਝਦਾ ਬਹੁਤ ਅੱਛਾ ਸੁਨੇਹਾ ਦਿੱਤਾ ਕਿ ਲੋਕ ਉਹਨਾਂ ਨਾਲ ਖੜ੍ਹਦੇ ਨੇ ਜਿਹੜੇ ਸੱਚ ਦੀ ਗੱਲ ਕਰਦੇ ਨੇ, ਲੋਕ ਉਹਨਾਂ ਨਾਲ ਖੜ੍ਹਦੇ ਨੇ ਜਿਹੜੇ ਸ਼੍ਰੋਮਣੀ Akali Dal ਨੂੰ ਆਮ ਲੋਕਾਂ ਦੀ ਜਮਾਤ ਦੇ ਤੌਰ 'ਤੇ ਕਾਇਮ ਕਰਨਾ ਚਾਹੁੰਦੇ ਨੇ। ਲੋਕ ਉਹਨਾਂ ਨਾਲ ਖੜ੍ਹਦੇ ਨੇ ਜਿਹੜੇ ਲੋਕਾਂ ਲਈ ਜੇਲ੍ਹਾਂ ਕੱਟਦੇ ਨੇ, ਤਸ਼ੱਦਦ ਸਹਿੰਦੇ ਨੇ ਔਰ ਕਿਸੇ ਨਾ ਕਿਸੇ ਰੂਪ ਵਿੱਚ ਕੁਰਬਾਨੀ ਕਰਨ ਤੋਂ ਗੁਰੇਜ਼ ਨਹੀਂ ਕਰਦੇ। ਮਤਲਬ ਇੱਕ ਡੀਲਰ ਟਾਈਪ ਲੋਕ, ਇੱਕ ਕੋਈ ਕੇਬਲ ਮਾਫੀਆ, ਰੇਤ ਮਾਫੀਆ ਵਾਲੇ ਲੋਕਾਂ ਦੇ ਨਾਲ ਲੋਕ ਲੱਗਣ ਨੂੰ ਤਿਆਰ ਨਹੀਂ। ਇਹ ਲੌਂਗੋਵਾਲ ਦੀ ਬਰਸੀ ਦੇ ਇਕੱਠ ਨੇ ਸਾਬਤ ਕਰਤਾ। ਅਤੇ ਹੁਣ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦੀ ਜਨਮ ਸ਼ਤਾਬਦੀ ਜਿਹੜੀ ਆ, ਉਹ ਅਸੀਂ ਬੜੇ ਉਤਸ਼ਾਹ ਨਾਲ ਮਨਾ ਰਹੇ ਹਾਂ, ਬੜੇ ਸਤਿਕਾਰ ਨਾਲ ਮਨਾ ਰਹੇ ਹਾਂ।
ਸਰ
ਚੌਵੀ ਸਤੰਬਰ ਨੂੰ ਪਿੰਡ ਟੌਹੜਾ ਵਿਖੇ ਉਹਨਾਂ ਨੂੰ ਚਾਹੁਣ ਵਾਲੇ, ਉਹਨਾਂ ਦੀ ਸੋਚ 'ਤੇ ਚੱਲਣ ਵਾਲੇ ਲੋਕਾਂ ਦਾ ਇਕੱਠ ਹੋਏਗਾ ਔਰ ਸਾਡਾ ਉਸ ਜਨਮ ਸ਼ਤਾਬਦੀ 'ਤੇ ਪੰਥ ਹਿਤੈਸ਼ੀ ਲੋਕਾਂ ਨੂੰ, Punjab ਵਾਸੀਆਂ ਨੂੰ ਸੁਨੇਹਾ ਦੇਣ ਦਾ ਯਤਨ ਹੋਏਗਾ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੇ ਲੋਕ ਜਿਹੜੇ ਜੀਵਨ ਭਰ ਮਤਲਬ ਪਾਰਟੀ ਲਈ, ਪੰਥ ਲਈ ਕੁਰਬਾਨੀ ਕਰਦੇ ਰਹੇ, ਉਸ ਤਰ੍ਹਾਂ ਦੀ ਭਾਵਨਾ ਵਾਲੇ ਲੋਕ ਪੰਥ ਦੀ ਅਤੇ ਪਾਰਟੀ ਦੀ ਅਗਵਾਈ ਕਰਨ ਲਈ ਅੱਗੇ ਆਉਣ।
ਠੀਕ ਹੈ।